ਅੱਜ ਦੀ ਕਹਾਣੀ ਮਾਂ ਪੁੱਤ ਦੇ ਉਸ ਰਿਸ਼ਤੇ ਦੀ ਕਹਾਣੀ ਆ ਜਿਹਦੇ ਵਿੱਚ ਮਾਂ ਆਪਣੇ ਇਕਲੌਤੇ ਪੁੱਤ ਦੇ ਸਿਰ ਤੋਂ ਪਾਣੀ ਵਾਰ ਕੇ ਪੀਣ ਨੂੰ ਤਰਸਦੀ, ਉਹਨੂੰ ਅੰਤ ਤੱਕ ਉਡੀਕਦੀ ਆ ਤੇ ਪੁੱਤ ਆਪਣੀ ਮਾਂ ਨੂੰ ਲਾਰੇ ਲਾਉਂਦਾ ਜਦੋਂ ਆਉਂਦਾ ਤਾਂ ਫਿਰ ਅੱਗੇ ਕੀ ਹੁੰਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਜੋਗਿੰਦਰ ਸਿੰਘ ਤੇ ਬਸੰਤ ਕੌਰ ਇੱਕ ਛੋਟਾ ਜ਼ਿਮੀਂਦਾਰ ਪਰਿਵਾਰ ਇੱਕ ਪਿੰਡ ਦੇ ਵਿੱਚ ਰਹਿ ਰਹੇ ਆ। ਉਹਨਾਂ ਦੇ ਇੱਕੋ ਹੀ ਮੁੰਡਾ, ਮੁੰਡੇ ਦਾ ਨਾਮ ਜੱਗੀ ਆ। ਜੱਗੀ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦਾ। ਜਿਵੇਂ ਹਰ ਇੱਕ ਮਾਂ ਪਿਓ ਦੀ ਰੀਝ ਹੁੰਦੀ ਆ ਕਿ ਸਾਡਾ ਬੱਚਾ ਵਧੀਆ ਪੜ੍ਹੇ। ਪਿੰਡ ਦੇ ਸਕੂਲ ਵਿੱਚ ਜੱਗੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਜਾਂਦਾ, ਪਰ ਜੋਗਿੰਦਰ ਸਿੰਘ ਚਾਹੁੰਦਾ ਕਿ ਮੇਰਾ ਪੁੱਤ ਪੜ੍ਹ ਲਿਖ ਕੇ ਵਧੀਆ ਅਫਸਰ ਬਣੇ। ਉਹ ਆਪਣੇ ਪੁੱਤ ਨੂੰ ਇੱਕੋ ਹੀ ਗੱਲ ਕਹਿੰਦਾ ਕਿ ਪੁੱਤ, ਆਪਣੇ ਕੋਲੇ ਜ਼ਿਆਦਾ ਜ਼ਮੀਨ ਜਾਇਦਾਦ ਨਹੀਂ ਹੈਗੀ, ਜੇ ਤੂੰ ਵਧੀਆ ਪੜ੍ਹ ਲੇਗਾ ਤਾਂ ਤੇਰੀ ਜ਼ਿੰਦਗੀ ਬਣ ਜੂਗੀ, ਨਹੀਂ ਤਾਂ ਜਿਹੜੀ ਆਹ ਇੱਕ ਡੇਢ ਕਿੱਲਾ ਜ਼ਮੀਨ ਆ ਇਹ ਤੇ ਖੇਤੀ ਕਰਦਾ ਮੈਂ ਮਰ ਗਿਆ ਤੇ ਤੂੰ ਵੀ ਇਹੀ ਕਰਨਾ, ਤੇ ਇਹਦੇ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੁੰਦਾ। ਜੱਗੀ ਆਪਣੇ ਪਿਓ ਨੂੰ ਕਹਿੰਦਾ ਕਿ ਬਾਪੂ, ਮੈਂ ਆਪਣੀ ਜ਼ਿੰਦਗੀ ਸਵਾਰਨ ਲਈ ਤੇ ਤੁਹਾਡੀ ਜ਼ਿੰਦਗੀ ਸਵਾਰਨ ਲਈ ਇੰਨੀ ਮਿਹਨਤ ਕਰੂੰਗਾ ਕਿ ਮੈਂ ਇੱਕ ਦਿਨ ਜ਼ਰੂਰ ਨੌਕਰੀ ਤੇ ਲੱਗੂੰਗਾ। ਆਪਣੇ ਪੁੱਤ ਦੇ ਮੂੰਹੋਂ ਇਹ ਗੱਲ ਸੁਣ ਕੇ ਬਸੰਤ ਕੌਰ ਤੇ ਜੋਗਿੰਦਰ ਸਿੰਘ ਦਾ ਚਿਹਰਾ ਫੁੱਲ ਵਾਂਗ ਖਿੜ ਜਾਂਦਾ। ਹੌਲੀ-ਹੌਲੀ ਜੱਗੀ ਵੱਡਾ ਹੁੰਦਾ ਤੇ ਉਹ ਆਪਣੀ ਪੜ੍ਹਾਈ ਪੂਰੀ ਕਰ ਲੈਂਦਾ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਬਹੁਤ ਥਾਂ ਨੌਕਰੀ ਲਈ ਹੱਥ ਪੈਰ ਮਾਰਦਾ, ਪਰ ਉਹਨੂੰ ਨੌਕਰੀ ਨਹੀਂ ਮਿਲਦੀ ਤੇ ਅੰਤ ਦੇ ਵਿੱਚ ਜੱਗੀ ਨਿਰਾਸ਼ ਹੋ ਜਾਂਦਾ। ਜੱਗੀ ਆਪਣੇ ਮਾਂ-ਪਿਓ ਨੂੰ ਕਹਿੰਦਾ ਕਿ ਬੇਬੇ ਬਾਪੂ, ਤੁਸੀਂ ਮੈਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਪਰ ਸ਼ਾਇਦ ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ। ਉਹਦੀ ਬੇਬੇ ਉਹਨੂੰ ਹੌਸਲਾ ਦਿੰਦੀ ਕਿ ਪੁੱਤ, ਇਸ ਤਰ੍ਹਾਂ ਹੌਸਲਾ ਨਹੀਂ ਛੱਡੀਦਾ, ਫਿਰ ਕੀ ਹੋ ਗਿਆ ਜੇ ਤੈਨੂੰ ਨੌਕਰੀ ਨਹੀਂ ਮਿਲੀ, ਜ਼ਿੰਦਗੀ ਨੌਕਰੀ ਨਾਲ ਥੋੜ੍ਹੀ ਆ। ਇੱਕ ਦਿਨ ਜੱਗੀ ਘਰੋਂ ਬਾਹਰ ਜਾਂਦਾ ਤੇ ਉਹ ਆਪਣੇ ਕਿਸੇ ਦੋਸਤ ਕੋਲ ਬੈਠਾ ਹੁੰਦਾ। ਉਹ ਆਪਣੇ ਦੋਸਤ ਕੋਲ ਗੱਲਾਂ ਕਰਦਾ ਕਿ ਮੇਰੇ ਬੇਬੇ ਬਾਪੂ ਦਾ ਸੁਪਨਾ ਸੀ ਵੀ ਮੈਂ ਵਧੀਆ ਪੜ੍ਹਾਂ, ਮੈਂ ਆਪਣੇ ਵੱਲੋਂ ਕਦੇ ਕੋਈ ਕਸਰ ਬਾਕੀ ਨਹੀਂ ਛੱਡੀ, ਪਰ ਪੜ੍ਹ ਲਿਖ ਕੇ ਵੀ ਮੈਨੂੰ ਨੌਕਰੀ ਨਹੀਂ ਮਿਲੀ। ਤਾਂ ਉਹਦਾ ਦੋਸਤ ਕਹਿੰਦਾ ਕਿ ਫਿਰ ਤੂੰ ਉਦਾਸ ਕਿਉਂ ਹੁੰਨਾ, ਆਪਣੇ ਵਾਲਾ ਪੰਮਾ ਕੈਨੇਡਾ ਗਿਆ ਹੋਇਆਗਾ, ਤੂੰ ਬਾਹਰ ਵਗ ਜਾ, ਇੱਥੇ ਨੌਕਰੀ ਨਹੀਂ ਮਿਲੀ, ਬਾਹਰ ਜਾ ਕੇ ਤਾਂ ਤੂੰ ਵਧੀਆ ਪੈਸੇ ਕਮਾ ਲੇਗਾ। ਉਹ ਕਹਿੰਦਾ ਵੀ ਨਹੀਂ ਯਾਰ, ਮੈਂ ਆਪਦੇ ਮਾਂ ਪਿਓ ਨੂੰ ਛੱਡ ਕੇ ਬਾਹਰ ਜਾਊਂਗਾ, ਮੇਰੇ ਮਾਂ ਪਿਓ ਦੀ ਮੈਂ ਇਕੱਲੀ ਔਲਾਦ ਆ, ਮੇਰੇ ਮਾਂ ਪਿਓ ਮੇਰੇ ਬਿਨਾਂ ਕੀ ਕਰਨਗੇ। ਉਹ ਕਹਿੰਦਾ ਗੱਲ ਸੁਣ ਮੇਰੀ, ਤੂੰ ਬਾਹਰ ਜਾਈਂ, ਪੰਜ ਛੇ ਸਾਲ ਉੱਥੇ ਲਾਈਂ, ਉਸ ਤੋਂ ਬਾਅਦ ਤੂੰ ਜਦੋਂ ਪੈਰਾਂ ਸਿਰ ਹੋ ਗਿਆ, ਵਧੀਆ ਪੈਸਾ ਕਮਾ ਲਿਆ, ਇੱਧਰ ਆਪਦਾ ਵਧੀਆ ਘਰ ਬਣਾ ਲਈ, ਥੋੜ੍ਹੀ ਜ਼ਮੀਨ ਹੋਰ ਬਣਾ ਲਈ, ਆ ਕੇ ਭਾਵੇਂ ਤੂੰ ਕੋਈ ਕੰਮ ਸ਼ੁਰੂ ਕਰ ਲਈ। ਇਹ ਗੱਲ ਜੱਗੀ ਨੂੰ ਵੀ ਜੱਚ ਜਾਂਦੀ ਆ। ਉਹ ਸੋਚਦਾ ਵੀ ਗੱਲ ਤਾਂ ਸਹੀ ਆ, ਵੀ ਇੱਧਰ ਤਾਂ ਜੇ ਮੈਂ ਸਾਰੀ ਉਮਰ ਜ਼ਮੀਨ ਤੇ ਖੇਤੀ ਕਰੂੰਗਾ ਤਾਂ ਵੀ ਮੇਰਾ ਗੁਜ਼ਾਰਾ ਨਹੀਂ ਹੋਣਾ, ਵੀ ਬਾਹਰ ਜਾ ਕੇ ਤਾਂ ਲੋਕ ਡਾਲਰ ਕਮਾਉਂਦੇ ਆ, ਇੰਨਾ ਪੈਸਾ ਕਮਾਉਂਦੇ ਆ ਵੀ ਲੱਖਾਂ ਕਰੋੜਾਂ ਦੇ ਵਿੱਚ ਹੋ ਜਾਂਦੇ ਆ ਸਾਲ ਦੋ ਸਾਲ 'ਚ ਹੀ।
ਉਹ ਕਹਿੰਦਾ ਵੀ ਬਾਹਰ ਜਾਣ ਤੇ ਪੈਸੇ ਕਿੰਨੇ ਕੁ ਲੱਗਣਗੇ? ਉਹ ਕਹਿੰਦਾ ਪੰਦਰਾਂ ਵੀਹ ਲੱਖ ਤਾਂ ਲੱਗੂਗਾ, ਜੇ ਤੂੰ ਕਹੇ ਤਾਂ ਮੈਂ ਪੰਮੇ ਨਾਲ ਗੱਲ ਕਰ ਲੈਣਾ, ਜਿਹੜੇ ਏਜੰਟ ਰਾਹੀਂ ਪੰਮਾ ਗਿਆ ਸੀ ਤੂੰ ਉਹਦੇ ਨਾਲ ਗੱਲ ਕਰ ਲਈ। ਉਹ ਕਹਿੰਦਾ ਚੱਲ ਠੀਕ ਆ, ਤੂੰ ਗੱਲ ਕਰ ਪੰਮੇ ਨਾਲ, ਮੈਂ ਆਪਣੇ ਬੇਬੇ ਬਾਪੂ ਨੂੰ ਮਨਾਉਣਾ, ਕਿਉਂਕਿ ਮੈਨੂੰ ਪਤਾ ਮੇਰੇ ਬੇਬੇ ਬਾਪੂ ਨੇ ਇੰਨੀ ਛੇਤੀ ਨਹੀਂ ਮੰਨਣਾ। ਉਹ ਕਹਿੰਦਾ ਚੱਲ ਫਿਰ ਤੂੰ ਆਪਦੇ ਬੇਬੇ ਬਾਪੂ ਨਾਲ ਗੱਲ ਕਰ ਤੇ ਮੈਂ ਪੰਮੇ ਨਾਲ ਗੱਲ ਕਰਦਾ। ਆਪਣੇ ਦੋਸਤ ਕੋਲੋਂ ਉੱਠ ਕੇ ਜੱਗੀ ਇੱਕ ਉਮੀਦ ਲੈ ਕੇ ਆਪਣੇ ਘਰ ਆ ਜਾਂਦਾ। ਘਰ ਜਦੋਂ ਉਹ ਵੜਦਾ ਤਾਂ ਉਹਦਾ ਮੂੰਹ ਮਸੋਸਿਆ ਜਿਹਾ ਹੁੰਦਾ ਤੇ ਬਸੰਤ ਕੌਰ ਰੋਜ਼ ਆਪਣੇ ਪੁੱਤ ਨੂੰ ਵੇਖ ਕੇ ਹੌਂਕਾ ਭਰਦੀ ਆ ਵੀ ਮੇਰਾ ਇੰਨਾ ਸੋਹਣਾ ਚੰਨ ਵਰਗਾ ਪੁੱਤ ਵੀ ਨੌਕਰੀ ਨਾ ਮਿਲਣ ਕਰਕੇ ਕਿੰਨਾ ਉਦਾਸ ਰਹਿੰਦਾ, ਤੇ ਉਹਨੂੰ ਇਹ ਲੱਗਦਾ ਹੁੰਦਾ ਵੀ ਮੇਰਾ ਪੁੱਤ ਇਸ ਫਿਕਰ ਦੇ ਵਿੱਚ ਕੋਈ ਗਲਤ ਕਦਮ ਨਾ ਚੱਕ ਲੇ। ਉਹ ਜਦੋਂ ਉਹਦਾ ਪੁੱਤ ਘਰੇ ਵੜਦਾ ਤਾਂ ਉਹਨੂੰ ਵੇਖ ਕੇ ਖਿੜ ਜਾਂਦੀ ਆ, ਉਹਨੂੰ ਕਹਿਣ ਲੱਗ ਜਾਂਦੀ ਆ, ਆ ਗਿਆ ਮੇਰਾ ਪੁੱਤ, ਪੁੱਤ ਤੂੰ ਕਿੱਥੇ ਗਿਆ ਸੀ, ਕਿੰਨਾ ਟਾਈਮ ਲਾਇਆ ਆ, ਅਸੀਂ ਤਾਂ ਤੈਨੂੰ ਉਡੀਕਦੇ ਸੀ। ਉਹ ਆਪਣੇ ਪੁੱਤ ਨੂੰ ਖੁਸ਼ ਰੱਖਣ ਦਾ ਹਰ ਇੱਕ ਯਤਨ ਕਰਦੀ ਆ। ਜਦੋਂ ਜੱਗੀ ਘਰ ਆਉਂਦਾ ਤਾਂ ਅੱਜ ਫੇਰ ਬਸੰਤ ਕੌਰ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਪੁੱਤ, ਅੱਜ ਤੇਰੇ ਚਿਹਰੇ ਤੇ ਥੋੜੀ ਜਿਹੀ ਰੌਣਕ ਆ, ਮੈਨੂੰ ਲੱਗਦਾ ਕੋਈ ਗੱਲ ਆ, ਆਪਦੀ ਮਾਂ ਨੂੰ ਨਹੀਂ ਦੱਸੇਗਾ? ਉਹ ਕਹਿੰਦਾ ਮਾਂ, ਗੱਲ ਮੈਂ ਤੈਨੂੰ ਦੱਸਣੀ ਆ, ਪਰ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਮੇਰੀ ਗੱਲ ਚੰਗੀ ਲੱਗੂਗੀ ਕਿ ਨਹੀਂ ਲੱਗੂ। ਤਾਂ ਬਸੰਤ ਕੌਰ ਕਹਿੰਦੀ ਕਿ ਮਾਵਾਂ ਨੂੰ ਕਦੇ ਆਪਣੇ ਪੁੱਤਾਂ ਦੀਆਂ ਗੱਲਾਂ ਬੁਰੀਆਂ ਲੱਗੀਆਂ ਨੇ, ਤੇ ਨਾਲੇ ਤੂੰ ਮੇਰਾ ਇੰਨਾ ਸਿਆਣਾ ਪੁੱਤ ਆ ਵੀ ਤੂੰ ਇਹੋ ਜਿਹੀ ਗੱਲ ਤਾਂ ਕਰੇਂਗਾ ਹੀ ਨਾ, ਕਦੇ ਵੀ ਨਹੀਂ ਕਰੇਂਗਾ ਤੂੰ ਜਿਹੜੀ ਮੈਨੂੰ ਚੰਗੀ ਨਾ ਲੱਗੂਗੀ। ਤਾਂ ਚਲੋ ਜੱਗੀ ਆ ਜਿਹੜਾ, ਉਹ ਕਹਿੰਦਾ ਕਿ ਬੇਬੇ, ਵੈਸੇ ਤਾਂ ਮੈਨੂੰ ਪਤਾ ਵੀ ਤੂੰ ਇਸ ਗੱਲ ਲਈ ਨਹੀਂ ਮੰਨਣਾ, ਪਰ ਤੈਨੂੰ ਪਤਾ ਨਾ ਆਪਣੇ ਪਿੰਡ ਵਾਲਾ ਪੰਮਾ ਕੈਨੇਡਾ ਗਿਆ ਹੋਇਆ, ਦੇਖੋ ਉਹਦਾ ਉੱਥੇ ਵਧੀਆ ਕਾਰੋਬਾਰ ਆ, ਤੇ ਆਪਣੇ ਵਾਲਾ ਜਿਹੜਾ ਸੈਂਟੀ ਆ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਪੰਮੇ ਨਾਲ ਗੱਲ ਕਰ ਲੈਣਾ ਤੇ ਮੈਂ ਕੈਨੇਡਾ ਨਾ ਚਲਿਆ ਜਾਵਾਂ। ਉਹ ਕਹਿੰਦੀ ਪੁੱਤ, ਕੈਨੇਡਾ ਸੱਤ ਸਮੁੰਦਰੋਂ ਪਾਰ ਤੂੰ ਜਾਏਗਾ ਤੇ ਫਿਰ ਸਾਡਾ ਕੌਣ ਆ? ਕਹਿੰਦਾ ਬੇਬੇ, ਇਸ ਗੱਲ ਦਾ ਫਿਕਰ ਤਾਂ ਮੈਨੂੰ ਵੀ ਆ, ਪਰ ਮੈਂ ਇਹ ਚਾਹਣਾ ਵੀ ਮੈਂ ਕੁਝ ਸਾਲ ਕੈਨੇਡਾ ਲਾ ਆਵਾਂ ਤੇ ਫਿਰ ਆ ਕੇ ਇੱਧਰ ਆਪਦਾ ਕੋਈ ਕੰਮ ਸ਼ੁਰੂ ਕਰ ਲੂੰਗਾ, ਫਿਰ ਆਪਾਂ ਵਧੀਆ ਸਾਰੇ ਖੁਸ਼ ਰਹਾਂਗੇ। ਤੈਨੂੰ ਪਤਾ ਹਨਾ ਇੱਕ ਡੇਢ ਕਿੱਲੇ ਤੇ ਮੈਂ ਖੇਤੀ ਵੀ ਕਿੰਨੀ ਕੁ ਕਰ ਲੂੰ, ਤੇ ਮੈਂ ਖੇਤੀ ਇੰਨੀ ਮੈਨੂੰ ਜਾਂਚ ਵੀ ਹੈ ਨਹੀਂ, ਬਾਪੂ ਨੇ ਤਾਂ ਇਹ ਗੁਜ਼ਾਰਾ ਕਰ ਲਿਆ ਪਰ ਮੇਰੇ ਤੋਂ ਨਹੀਂ ਹੋਣਾ। ਉਹ ਕਹਿੰਦੀ ਪੁੱਤ, ਤੇਰੇ ਬਾਪੂ ਨਾਲ ਗੱਲ ਕਰਦੇ ਆ। ਜਦੋਂ ਜੋਗਿੰਦਰ ਸਿੰਘ ਨਾਲ ਇਹ ਗੱਲ ਕੀਤੀ ਜਾਂਦੀ ਆ ਤਾਂ ਜੋਗਿੰਦਰ ਸਿੰਘ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਕਮਲੀ ਹੋ ਗਈ ਆ, ਤੂੰ ਮੁੰਡੇ ਨੂੰ ਰੋਕਣ ਦੀ ਬਜਾਏ ਤੂੰ ਉਹਦਾ ਸਾਥ ਦੇ ਰਹੀ ਆ। ਉਹ ਕਹਿੰਦੀ ਨਹੀਂ ਜੀ, ਵੀ ਮੁੰਡਾ ਸਾਰਾ ਦਿਨ ਇੱਥੇ ਉਦਾਸ ਰਹਿੰਦਾ, ਐਵੇਂ ਕਿਤੇ ਨਸ਼ਿਆਂ 'ਚ ਨਾ ਪੈ ਜੇ, ਹੋਰ ਕਿਸੇ ਗਲਤ ਕੰਮ 'ਚ ਨਾ ਪੈ ਜੇ, ਮੁੰਡਾ ਜਿੰਨੇ ਛੇਤੀ ਕਿਸੇ ਕੰਮ ਤੇ ਲੱਗੂਗਾ ਵਧੀਆ ਰਹੂਗਾ। ਉਹ ਕਹਿੰਦਾ ਮੈਂ ਪੰਜ ਚਾਰ ਸਾਲ ਲਾ ਕੇ ਆ ਜਾਊਂ।
ਉਹ ਕਹਿੰਦਾ, ਚੱਲ ਫਿਰ ਉਹ ਤਾਂ ਠੀਕ ਆ, ਪੈਸੇ ਕਿੰਨੇ ਕੁ ਲੱਗਣਗੇ? ਕਹਿੰਦੀ, ਮੈਂ ਕਰਦੀ ਆ ਜੱਗੀ ਨਾਲ ਗੱਲ। ਚਲੋ ਦੋਨੋਂ ਜੀ ਜੱਗੀ ਨੂੰ ਬੁਲਾਉਂਦੇ ਆ ਤੇ ਉਹਨੂੰ ਪੁੱਛਦੇ ਆ ਵੀ ਕਿੰਨੇ ਕੁ ਪੈਸੇ ਲੱਗਣਗੇ। ਤਾਂ ਜੱਗੀ ਕਹਿੰਦਾ ਵੀ ਪੰਦਰਾਂ ਵੀਹ ਲੱਖ ਲੱਗੂ। ਇਹ ਸੁਣ ਕੇ ਜੋਗਿੰਦਰ ਸਿੰਘ ਦਾ ਸਾਹ ਚੜ੍ਹ ਜਾਂਦਾ। ਉਹ ਕਹਿੰਦਾ, ਪੁੱਤ ਪੰਦਰਾਂ ਵੀਹ ਲੱਖ ਕਿੱਥੋਂ ਲਾ ਦੂੰ ਮੈਂ, ਮੇਰੇ ਕੋਲ ਤਾਂ ਪੰਦਰਾਂ ਵੀਹ ਹਜ਼ਾਰ ਨਹੀਂ ਹੈਗਾ। ਉਹ ਕਹਿੰਦਾ, ਬਾਪੂ ਗੱਲ ਤਾਂ ਬਹੁਤ ਵੱਡੀ ਆ, ਪਰ ਆਪਣਾ ਅੱਧਾ ਕਿੱਲਾ ਜ਼ਮੀਨ ਦਾ ਵੇਚ ਦੇ। ਉਹ ਕਹਿੰਦਾ, ਨਾ ਪੁੱਤ, ਅੱਜ ਤਾਂ ਇਹ ਗੱਲ ਕਹਿਤੀ, ਅੱਜ ਤੋਂ ਬਾਅਦ ਤੂੰ ਇਹ ਗੱਲ ਨਾ ਕਹੀਂ। ਜ਼ਮੀਨ ਇੱਕ ਜ਼ਿਮੀਂਦਾਰ ਦੀ ਮਾਂ ਹੁੰਦੀ ਆ ਤੇ ਮੈਂ ਆਪਣੀ ਮਾਂ ਨੂੰ ਕਿਵੇਂ ਵੇਚ ਦਿਆਂ? ਉਹ ਕਹਿੰਦਾ, ਬਾਪੂ ਫਿਰ ਜ਼ਮੀਨ ਔਖੇ ਸੌਖੇ ਵੇਲੇ ਕੰਮ ਵੀ ਤਾਂ ਆਉਂਦੀ ਆ ਨਾ, ਜਦੋਂ ਮੈਂ ਉੱਧਰ ਜਾ ਕੇ ਪੈਸੇ ਕਮਾ ਲੂੰਗਾ ਤਾਂ ਸਾਰੀ ਜ਼ਮੀਨ ਬਣਾ ਲੂੰਗਾ। ਤਾਂ ਉਹ ਕਹਿੰਦਾ ਕਿ ਨਹੀਂ ਪੁੱਤ, ਭਾਵੇਂ ਤੈਨੂੰ ਗੁੱਸਾ ਲੱਗੇ ਭਾਵੇਂ ਤੂੰ ਰਾਜੀ ਰਹੀਂ, ਵੀ ਮੈਂ ਇਹ ਗੱਲ ਨਹੀਂ ਕਰੂੰਗਾ, ਮੈਂ ਲੋਕਾਂ ਤੋਂ ਮਿਹਣੇ ਨਹੀਂ ਲਊਂਗਾ, ਮੈਂ ਜ਼ਮੀਨ ਨਹੀਂ ਵੇਚੂੰਗਾ। ਜੱਗੀ ਥੋੜ੍ਹਾ ਉਦਾਸ ਹੋ ਜਾਂਦਾ ਤੇ ਬਸੰਤ ਕੌਰ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਠੀਕ ਆ, ਜੇ ਤੁਸੀਂ ਜ਼ਮੀਨ ਨਹੀਂ ਵੇਚਣੀ, ਹੁਣ ਜੇ ਮੁੰਡੇ ਨੂੰ ਬਾਹਰ ਭੇਜਣਾ ਇਹਦਾ ਹੀਲਾ ਤਾਂ ਕਰਨਾ ਪਊਗਾ। ਦੇਖ ਮੇਰੇ ਕੋਲੇ ਜਿਹੜੇ ਗਹਿਣੇ ਪਏ ਆ, ਮੈਂ ਕਿਹੜਾ ਉਹ ਪਾਉਣੀ ਆ। ਠੀਕ ਆ, ਆਪਣੇ ਕੋਲ ਗਹਿਣੇ ਹੁੰਦੇ ਆ, ਆਪਾਂ ਅੱਗੇ ਨੂੰਹਾਂ ਬਾਰੇ ਸੋਚਦੇ ਆ, ਜਦੋਂ ਨੂੰ ਪੁੱਤ ਦਾ ਵਿਆਹ ਹੋਣਾ ਉਦੋਂ ਨੂੰ ਮੈਨੂੰ ਚਾਹੀਦੇ ਆ ਤੇ ਉਦੋਂ ਨੂੰ ਇਹ ਕਮਾ ਕੇ ਹੋਰ ਬਣਾ ਲੂਗਾ, ਵੀ ਮੈਂ ਉਹ ਸਾਰਾ ਸੋਨਾ ਵੇਚ ਦਿੰਨੀ ਆ। ਜੋਗਿੰਦਰ ਸਿੰਘ ਕਹਿੰਦਾ ਵੀ ਮੈਂ ਤੁਹਾਡੇ ਮਾਂ ਪੁੱਤਾਂ ਦੀ ਗੱਲ 'ਚ ਨਹੀਂ ਆਉਂਦਾ, ਤੈਨੂੰ ਜਿਵੇਂ ਠੀਕ ਲੱਗਦਾ ਤੂੰ ਕਰ। ਤਾਂ ਬਸੰਤ ਕੌਰ ਆਪਣੇ ਮੁੰਡੇ ਨੂੰ ਕਹਿੰਦੀ ਕਿ ਪੁੱਤ ਮੇਰੇ ਕੋਲ ਜਿਹੜੇ ਗਹਿਣੇ ਪਏ ਆ ਤੂੰ ਮੈਨੂੰ ਸੁਨਿਆਰਿਆਂ ਦੇ ਲੈ ਕੇ ਚੱਲੀਂ, ਆਪਾਂ ਉਹ ਪੁੱਛ ਕੇ ਆਵਾਂਗੇ ਵੀ ਕਿੰਨੇ ਕੁ ਦੇ ਹੋ ਜਾਣਗੇ। ਜੱਗੀ ਨੂੰ ਇੱਕ ਪਾਸੇ ਥੋੜ੍ਹੀ ਉਦਾਸੀ ਵੀ ਹੁੰਦੀ ਆ ਵੀ ਮੇਰੇ ਬਾਹਰ ਜਾਣ ਕਰਕੇ ਮੇਰੀ ਮਾਂ ਆਪਣੇ ਗਹਿਣੇ ਵੇਚਣ ਨੂੰ ਤਿਆਰ ਆ, ਪਰ ਫਿਰ ਉਹ ਸੋਚਦਾ ਵੀ ਇਹ ਗਹਿਣੇ ਬਾਅਦ 'ਚ ਵੀ ਤਾਂ ਇਹਨੇ ਮੈਨੂੰ ਹੀ ਦੇਣੇ ਆ, ਵੀ ਮੈਂ ਮੇਰੀ ਮਾਂ ਦੇ ਗਹਿਣੇ ਬਣਵਾ ਦੂੰਗਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਬਾਹਰ ਜਾ ਕੇ ਮੈਂ ਬਹੁਤ ਪੈਸਾ ਕਮਾ ਲੂੰਗਾ। ਤਾਂ ਚਲੋ ਜੱਗੀ ਆਪਣੀ ਮਾਂ ਨੂੰ ਲੈ ਕੇ ਸ਼ਹਿਰ ਜਾਂਦਾ, ਸੁਨਿਆਰੇ ਦੇ ਜਾ ਕੇ ਜਦੋਂ ਗਹਿਣੇ ਦਿਖਾਏ ਜਾਂਦੇ ਆ ਤਾਂ ਬਾਰਾਂ ਤੇਰਾਂ ਲੱਖ ਦੇ ਗਹਿਣੇ ਹੁੰਦੇ ਆ, ਕਿਉਂਕਿ ਸੋਨਾ ਉਹਦੇ ਕੋਲ ਕਾਫੀ ਸੀ। ਉਹਨਾਂ ਵੇਲਿਆਂ ਦਾ ਸੋਨਾ ਜਿਹੜਾ ਉਹਦੇ ਸਹੁਰਿਆਂ ਨੇ ਉਹਨੂੰ ਰਾਣੀ ਹਾਰ ਪਾਇਆ, ਜਿੰਨਾ ਵੀ ਸੋਨਾ ਪਾਇਆ ਉਹਨੇ ਖਰਾਬ ਨਹੀਂ ਕੀਤਾ ਸੀ। ਚਲੋ ਬਾਰਾਂ ਤੇਰਾਂ ਲੱਖ ਦੀ ਗੱਲ ਜਿਹੜੀ ਹੋ ਜਾਂਦੀ ਆ। ਉਸ ਤੋਂ ਬਾਅਦ ਜੱਗੀ ਸੈਂਟੀ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਪੰਮੇ ਨਾਲ ਗੱਲ ਕੀਤੀ? ਉਹ ਕਹਿੰਦਾ ਵੀ ਹਾਂ, ਮੇਰੀ ਪੰਮੇ ਨਾਲ ਗੱਲ ਹੋ ਗਈ, ਵੀ ਕੰਮਕਾਰ ਵਧੀਆ ਕੈਨੇਡਾ 'ਚ, ਤੂੰ ਏਜੰਟ ਨਾਲ ਮਿਲਿਆ। ਜੱਗੀ ਤੇ ਸੈਂਟੀ ਦੋਨੋਂ ਜਾ ਕੇ ਏਜੰਟ ਨੂੰ ਮਿਲਦੇ ਆ ਤੇ ਏਜੰਟ ਆ ਜਿਹੜਾ ਉਹ ਪੰਦਰਾਂ ਲੱਖ ਦੇ ਵਿੱਚ ਕੈਨੇਡਾ ਭੇਜਣ ਦੀ ਗੱਲ ਕਰਦਾ। ਹੁਣ ਜੱਗੀ ਕੋਲ ਬਾਰਾਂ ਤੇਰਾਂ ਲੱਖ ਰੁਪਇਆ ਤਾਂ ਹੈਗਾ ਸੀ, ਦੋ ਤਿੰਨ ਲੱਖ ਘਟਦਾ ਸੀ ਤੇ ਉਹ ਆਪਣੇ ਦੋਸਤ ਸੈਂਟੀ ਨੂੰ ਕਹਿੰਦਾ ਵੀ ਦੇਖ ਮੇਰੇ ਕੋਲੇ ਬਾਰਾਂ ਤੇਰਾਂ ਲੱਖ ਤਾਂ ਹੈਗਾ ਤੇ ਮੈਂ ਚਾਹੁੰਨਾ ਵੀ ਤੂੰ ਮੈਨੂੰ ਤਿੰਨ ਚਾਰ ਲੱਖ ਰੁਪਇਆ ਦੇ ਦੇ, ਕਿਉਂਕਿ ਮੈਂ ਟਿਕਟ ਵਗੈਰਾ ਵੀ ਲੈਣੀ ਹੋਊ, ਪੰਦਰਾਂ ਲੱਖ ਏਜੰਟ ਨੂੰ ਦੇਣਾ, ਵੀ ਜਾ ਕੇ ਸਾਰਿਆਂ ਤੋਂ ਪਹਿਲਾਂ ਮੈਂ ਤੇਰੇ ਪੈਸੇ ਮੋੜੂ।
ਸੈਂਟੀ ਨੂੰ ਵੀ ਇਹ ਹੁੰਦਾ ਵੀ ਚੱਲ ਜੇ ਮੇਰੇ ਪੈਸੇ ਦੇਣ ਨਾਲ ਇਹਦੀ ਜ਼ਿੰਦਗੀ ਬਣਦੀ ਆ, ਤੇ ਉਹ ਕਹਿੰਦਾ ਠੀਕ ਆ। ਚਲੋ ਪੰਦਰਾਂ ਲੱਖ ਏਜੰਟ ਨੂੰ ਦੇ ਕੇ ਬਾਕੀ ਸਾਰੀ ਤਿਆਰੀ ਹੋ ਜਾਂਦੀ ਆ ਤੇ ਛੇ ਮਹੀਨਿਆਂ ਦੇ ਵਿੱਚ ਹੀ ਜੱਗੀ ਦਾ ਕੈਨੇਡਾ ਦਾ ਵੀਜ਼ਾ ਲੱਗ ਜਾਂਦਾ। ਜਦੋਂ ਬਸੰਤ ਕੌਰ ਨੂੰ ਆਪਣੇ ਪੁੱਤ ਦੇ ਵੀਜ਼ਾ ਲੱਗਣ ਦੀ ਖਬਰ ਮਿਲਦੀ ਆ, ਇੱਕ ਪਾਸੇ ਉਹਨੂੰ ਆਪਣੇ ਪੁੱਤ ਤੋਂ ਦੂਰ ਜਾਣ ਦਾ ਦੁੱਖ ਹੁੰਦਾ ਤੇ ਉਹ ਖੁਸ਼ ਵੀ ਹੁੰਦੀ ਆ। ਉਹਨੂੰ ਇਹ ਹੁੰਦਾ ਵੀ ਚੱਲ ਮੇਰਾ ਪੁੱਤ ਜਾਊਗਾ, ਕਮਾਈ ਕਰਕੇ ਲਿਆਊਗਾ, ਫਿਰ ਮੈਂ ਆਪਣੇ ਪੁੱਤ ਦਾ ਵਿਆਹ ਕਰੂੰਗੀ, ਮੇਰੀ ਨੂੰਹ ਆਊਗੀ। ਇਸ ਤਰ੍ਹਾਂ ਦੇ ਸੁਪਨੇ ਹਨਾ ਸਾਰੀਆਂ ਮਾਵਾਂ ਸਜਾਉਂਦੀਆਂ ਨੇ। ਤੇ ਚਲੋ ਜੱਗੀ ਕੈਨੇਡਾ ਚਲਿਆ ਜਾਂਦਾ। ਕੈਨੇਡਾ ਜਾ ਕੇ ਜੱਗੀ ਹਰ ਤੀਜੇ ਦਿਨ ਆਪਣੇ ਮਾਂ ਪਿਓ ਨੂੰ ਫੋਨ ਕਰਦਾ। ਗਵਾਂਢੀਆਂ ਦਾ ਇੱਕ ਮੁੰਡਾ, ਉਹਦੇ ਫੋਨ ਤੇ ਫੋਨ ਆਉਂਦਾ। ਬਸੰਤ ਕੌਰ ਆਪਣੇ ਪੁੱਤ ਨਾਲ ਗੱਲਾਂ ਕਰਦੀ ਆ ਵੀ ਕਿਵੇਂ ਤੈਨੂੰ ਕੈਨੇਡਾ ਲੱਗਿਆ, ਤੂੰ ਠੀਕ ਆ, ਰੋਟੀ ਪਾਣੀ ਖਾਧਾ? ਇਸ ਤਰ੍ਹਾਂ ਚਲੋ ਸਮਾਂ ਗੁਜ਼ਰਨ ਲੱਗਦਾ। ਪਹਿਲਾਂ ਜੱਗੀ ਹਰ ਤੀਜੇ ਚੌਥੇ ਦਿਨ ਆਪਣੇ ਮਾਂ ਪਿਓ ਨੂੰ ਫੋਨ ਕਰਦਾ ਸੀ, ਪਰ ਹੁਣ ਉਹ ਹਫ਼ਤੇ ਦੇ ਵਿੱਚ ਸਿਰਫ ਇੱਕ ਦਿਨ ਫੋਨ ਕਰਦਾ। ਸਮਾਂ ਪੈ ਕੇ ਉਹੀ ਫੋਨ ਆ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ ਤੇ ਇੱਕ ਮਹੀਨੇ ਦੇ ਵਿੱਚ ਸਿਰਫ ਇੱਕ ਵਾਰ ਫੋਨ ਆਉਂਦਾ। ਬਸੰਤ ਕੌਰ ਆਪਣੇ ਘਰ ਵਾਲੇ ਕੋਲ ਗੱਲਾਂ ਕਰਦੀ ਆ ਵੀ ਕਿਤੇ ਤੇਰੀ ਗੱਲ ਸਹੀ ਤਾਂ ਨਹੀਂ ਹੋ ਗਈ, ਕਿਤੇ ਮੁੰਡੇ ਨੂੰ ਪੈਸੇ ਕਮਾਉਣ ਭੇਜਣ ਦੇ ਲਾਲਚ ਦੇ ਵਿੱਚ ਕਿਤੇ ਮੈਂ ਆਪਣਾ ਪੁੱਤ ਤਾਂ ਨਹੀਂ ਖੋ ਲਿਆ। ਜਦੋਂ ਵੀ ਮੈਂ ਜੱਗੀ ਨਾਲ ਗੱਲ ਕਰਦੀ ਆ, ਉਹ ਕਹਿੰਦਾ ਮਾਂ ਮੇਰੇ ਕੋਲੇ ਕੰਮ ਹੀ ਇੰਨਾ ਵੀ ਮੈਨੂੰ ਟਾਈਮ ਨਹੀਂ ਲੱਗਦਾ ਫੋਨ ਕਰਨ ਦਾ, ਆਪਣਾ ਮੁੰਡਾ ਬਦਲ ਤਾਂ ਨਹੀਂ ਜਾਊਗਾ? ਉਹ ਕਹਿੰਦਾ ਵੀ ਬਾਹਰ ਜਾ ਕੇ ਤਾਂ ਵੱਡੇ ਵੱਡਿਆਂ ਨੂੰ ਹਵਾ ਲੱਗ ਜਾਂਦੀ ਆ, ਬਾਕੀ ਆਪਣਾ ਜੱਗੀ ਇਦਾਂ ਦਾ ਹੈ ਤਾਂ ਨਹੀਂ, ਕੰਮ ਹੀ ਬਾਹਲਾ ਹੋਊਗਾ। ਹੁਣ ਪੰਦਰਾਂ ਵੀਹ ਲੱਖ ਰੁਪਇਆ ਲਾ ਕੇ ਗਿਆ ਗਾ, ਉਹਨੂੰ ਐਂ ਹੋਊ ਵੀ ਮੈਂ ਕਮਾਈ ਕਰ ਲਾਂ। ਚਲੋ ਇੱਕ ਸਾਲ ਦੇ ਅੰਦਰ ਅੰਦਰ ਜੱਗੀ ਜੋ ਸੈਂਟੀ ਤੋਂ ਪੈਸੇ ਲੈ ਕੇ ਗਿਆ ਹੁੰਦਾ, ਉਹਦੇ ਪੈਸੇ ਮੋੜ ਦਿੰਦਾ ਤੇ ਉਦੋਂ ਬਾਅਦ ਉਹ ਆਪਣੇ ਬੇਬੇ ਬਾਪੂ ਨੂੰ ਵੀ ਕੁਝ ਪੈਸੇ ਭੇਜ ਦਿੰਦਾ। ਪਰ ਬਸੰਤ ਕੌਰ ਇਹ ਕਹਿੰਦੀ ਆ ਕਿ ਪੁੱਤ ਸਾਨੂੰ ਪੈਸੇ ਭੇਜਣ ਦੀ ਕੋਈ ਲੋੜ ਨਹੀਂ, ਜਿਹੜੀ ਜ਼ਮੀਨ ਤੋਂ ਕਮਾਈ ਆਉਂਦੀ ਆ ਸਾਡਾ ਗੁਜ਼ਾਰਾ ਉਹਦੇ ਨਾਲ ਵਧੀਆ ਚੱਲਦਾ, ਬਸ ਤੂੰ ਆਪਣੇ ਪੈਸੇ ਜੋੜ ਲਾ ਤੇ ਜੋੜ ਕੇ ਤੂੰ ਛੇਤੀ ਆ ਜਾ। ਜੱਗੀ ਆਪਣੀ ਮਾਂ ਨੂੰ ਦਿਲਾਸਾ ਦਿੰਦਾ ਕਿ ਮਾਂ ਤੂੰ ਗੱਲ ਦਾ ਫਿਕਰ ਨਾ ਕਰੀਂ, ਮੈਂ ਜ਼ਰੂਰ ਆਊਂਗਾ। ਸਮਾਂ ਗੁਜ਼ਰਦਾ, ਦੋ ਤਿੰਨ ਸਾਲ ਜੱਗੀ ਨੂੰ ਕੈਨੇਡਾ ਗਏ ਨੂੰ ਹੋ ਜਾਂਦੇ ਆ ਤੇ ਇਧਰ ਬਸੰਤ ਕੌਰ ਆਪਣੇ ਪੁੱਤ ਦੀ ਯਾਦ ਦੇ ਵਿੱਚ ਅੱਧੀ ਰਹਿ ਜਾਂਦੀ ਆ। ਉਹਨੂੰ ਇਸ ਗੱਲ ਦਾ ਫਿਕਰ ਲੱਗ ਜਾਂਦਾ ਵੀ ਮੇਰਾ ਜੱਗੀ ਪਹਿਲਾਂ ਵਾਲਾ ਨਹੀਂ ਰਿਹਾ। ਤੇ ਉਹ ਜੱਗੀ ਨੂੰ ਕਹਿੰਦੀ ਕਿ ਦੇਖ ਪੁੱਤ, ਜਦੋਂ ਤੂੰ ਹੋਇਆ ਸੀ ਤਾਂ ਅਸੀਂ ਬਹੁਤ ਖੁਸ਼ ਹੋਏ ਸੀ, ਸਾਡੀ ਬਸ ਇੱਕੋ ਹੀ ਰੀਝ ਸੀ ਕਿ ਤੂੰ ਵਧੀਆ ਪੜ੍ਹ ਲਿਖ ਕੇ ਵਧੀਆ ਕੰਮ ਕਰੇ ਤੇ ਤੇਰੀ ਸੌਖੀ ਜ਼ਿੰਦਗੀ ਰਹੇ, ਤੇਰੀ ਜ਼ਿੰਦਗੀ ਸੌਖੀ ਹੋ ਗਈ ਆ। ਹੁਣ ਬਸ ਸਾਡੀ ਇੱਕੋ ਹੀ ਇੱਛਾ, ਮੇਰੀ ਇੱਕੋ ਹੀ ਇੱਛਾ ਵੀ ਮੈਂ ਛੇਤੀ ਛੇਤੀ ਆਪਦੀ ਨੂੰਹ ਦਾ ਮੂੰਹ ਦੇਖਾਂ, ਮੈਂ ਤੁਹਾਡੇ ਸਿਰ ਤੋਂ ਪਾਣੀ ਵਾਰ ਕੇ ਪੀਵਾਂ, ਫਿਰ ਭਾਵੇਂ ਰੱਬ ਮੈਨੂੰ ਉਦੋਂ ਹੀ ਲੈ ਜੇ। ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਜੱਗੀ ਕਹਿੰਦਾ ਕਿ ਮਾਂ ਤੂੰ ਫਿਕਰ ਕਿਉਂ ਕਰਦੀ ਆ, ਹੁਣ ਤੇਰਾ ਪੁੱਤ ਸੈੱਟ ਹੋ ਗਿਆ ਨਾ, ਹੁਣ ਤੇਰੀ ਪਾਣੀ ਵਾਰਨ ਵਾਲੀ ਰੀਝ ਬਹੁਤ ਛੇਤੀ ਪੂਰੀ ਹੋਊਗੀ। ਤੇ ਬਸੰਤ ਕੌਰ ਨੂੰ ਵੀ ਇਸ ਗੱਲ ਦਾ ਹੌਸਲਾ ਹੁੰਦਾ। ਬਸੰਤ ਕੌਰ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਕਹਿ ਦਿੰਦੀ ਆ ਕਿ ਭਾਈ ਹੁਣ ਮੇਰਾ ਮੁੰਡਾ ਬਾਹਰ ਜਾ ਕੇ ਸੈੱਟ ਹੋ ਗਿਆ, ਆਉਣਾ ਤਾਂ ਉਹਨੇ ਇੱਧਰ ਹੀ ਆ, ਵੀ ਉਹਦੇ ਵਾਸਤੇ ਕੁੜੀ ਭਾਲੋ। ਹੁਣ ਜੱਗੀ ਸਿਆਣਾ ਸੀ, ਬਾਹਰ ਗਿਆ ਸੀ, ਬਾਹਰ ਜਾ ਕੇ ਉਹਨੇ ਆਪਣੀ ਪੂਰੀ ਜ਼ਿੰਦਗੀ ਬਦਲ ਲਈ ਸੀ, ਰਿਸ਼ਤਿਆਂ ਦੀ ਉਹਨੂੰ ਕੋਈ ਘਾਟ ਨਹੀਂ ਸੀ।
ਮਾਮੇ, ਭੂਆ, ਮਾਸੀਆਂ ਉਹਨੂੰ ਰਿਸ਼ਤਿਆਂ ਦੀ ਦੱਸ ਪਾਉਂਦੇ। ਤੇ ਜਦੋਂ ਵੀ ਬਸੰਤ ਕੌਰ ਜੱਗੀ ਨੂੰ ਕਿਤੇ ਕਦਾਈ ਫੋਨ ਕਰਦੀ ਤਾਂ ਉਹਨੂੰ ਕਹਿ ਦਿੰਦੀ, ਪੁੱਤ ਤੇਰੇ ਵਾਸਤੇ ਕੁੜੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਤਾਂ ਜੱਗੀ ਆਪਦੀ ਮਾਂ ਦੀ ਗੱਲ ਨੂੰ ਟਾਲ ਜਾਂਦਾ, ਕਹਿੰਦਾ ਕੋਈ ਨਾ ਮਾਂ, ਐਵੇਂ ਨਾ ਕਿਸੇ ਨੂੰ ਕਾਹਲੀ ਦੇ ਵਿੱਚ ਹਾਂ ਕਰਦੀਂ, ਮੈਂ ਸੋਚ ਸਮਝ ਕੇ ਦੱਸੂੰਗਾ। ਤੇ ਇੱਕ ਦਿਨ ਜੱਗੀ ਦਾ ਗੁਆਂਢੀਆਂ ਦੇ ਮੁੰਡੇ ਨੂੰ ਫੋਨ ਆਉਂਦਾ ਤੇ ਉਹ ਕਹਿੰਦਾ ਕਿ ਮੈਂ ਆਪਣੀ ਮਾਂ ਨਾਲ ਗੱਲ ਕਰਨੀ ਆ। ਤੇ ਉਹ ਗੁਆਂਢੀਆਂ ਦਾ ਮੁੰਡਾ ਬਸੰਤ ਕੌਰ ਕੋਲ ਫੋਨ ਲੈ ਕੇ ਆਉਂਦਾ ਤੇ ਕਹਿੰਦਾ ਕਿ ਤਾਈ, ਜੱਗੀ ਦਾ ਫੋਨ ਆ। ਬਸੰਤ ਕੌਰ ਦੀ ਰੂਹ ਖਿੜ ਜਾਂਦੀ ਆ ਵੀ ਅੱਜ ਮੇਰੇ ਪੁੱਤ ਨੇ ਆਪੇ ਕਿਵੇਂ ਫੋਨ ਲਾ ਲਿਆ, ਵੀ ਅੱਗੇ ਤਾਂ ਮੈਂ ਫੋਨ ਕਰਦੀ ਆ। ਤਾਂ ਚਲੋ ਜੱਗੀ ਆਪਦੀ ਮਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਕਹਿੰਦਾ ਕਿ ਮਾਂ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਉਹ ਕਹਿੰਦੀ, ਦੱਸ ਪੁੱਤ। ਉਹ ਕਹਿੰਦਾ ਵੀ ਦੇਖ, ਊਂ ਤਾਂ ਹੋ ਸਕਦਾ ਤੂੰ ਮੇਰੇ ਨਾਲ ਨਾਰਾਜ਼ ਹੋਵੇਂ, ਪਰ ਤੂੰ ਮੇਰੀ ਪੂਰੀ ਗੱਲ ਸੁਣੀਂ। ਤੈਨੂੰ ਪਤਾ ਨਾ ਵੀ ਮੈਂ ਇੱਧਰ ਆਇਆ ਤੇ ਇੱਧਰ ਆ ਕੇ ਮੈਂ ਬਹੁਤ ਪੈਸਾ ਕਮਾ ਲਿਆ। ਮੈਂ ਤੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਵਾਪਸ ਆਊਂਗਾ, ਪਰ ਹੁਣ ਮੈਨੂੰ ਇੱਧਰਲੇ ਮਾਹੌਲ ਦੀ ਆਦਤ ਪੈ ਗਈ ਆ। ਮੈਂ ਆਉਣਾ ਚਾਹੁੰਨਾ, ਜੇ ਮੈਂ ਆ ਗਿਆ ਤਾਂ ਮੇਰੇ ਤੋਂ ਵਾਪਸ ਨਹੀਂ ਆਇਆ ਜਾਣਾ, ਤੇ ਮੈਂ ਚਾਹੁੰਨਾ ਕਿ ਮੈਂ ਦੁਬਾਰਾ ਕੈਨੇਡਾ ਫੇਰ ਵਾਪਸ ਆਵਾਂ, ਤੇ ਉਹਦੇ ਲਈ ਮੈਨੂੰ ਇੱਧਰ ਪੱਕੇ ਹੋਣ ਲਈ ਇੱਧਰਲੀ ਕੁੜੀ ਨਾਲ ਹੀ ਵਿਆਹ ਕਰਾਉਣਾ ਪਊਗਾ। ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਵਿਆਹ ਕਰਾ ਲਾਂ। ਉਹ ਕਹਿੰਦੀ, ਪੁੱਤ ਮੇਰੀ ਤਾਂ ਆਖਰੀ ਇੱਛਾ ਇਹ ਆ ਵੀ ਮੈਂ ਆਪਣੀ ਨੂੰਹ ਦਾ ਮੂੰਹ ਦੇਖਾਂ ਤੇ ਤੁਹਾਡੇ ਸਿਰ ਤੋਂ ਪਾਣੀ ਵਾਰ ਕੇ ਪੀਵਾਂ। ਜੇ ਤੂੰ ਇੱਧਰ ਵਿਆਹ ਕਰਾ ਲਿਆ ਤੇ ਫਿਰ ਮੈਂ ਤੇਰਾ ਵਿਆਹ ਕਿਵੇਂ ਦੇਖੂੰ? ਉਹ ਕਹਿੰਦਾ ਕਿ ਮਾਂ, ਤੂੰ ਪਾਣੀ ਵਾਰਨਾ ਨਾ, ਜਦੋਂ ਮੈਂ ਤੇਰੀ ਨੂੰਹ ਨੂੰ ਲੈ ਕੇ ਇੱਧਰ ਆਊਂਗਾ ਤੂੰ ਉਦੋਂ ਵਾਰ ਲਈਂ। ਉਹ ਕਹਿੰਦੀ ਕਿ ਚੱਲ ਮੈਂ ਤੇਰੇ ਬਾਪੂ ਨਾਲ ਗੱਲ ਕਰੂੰਗੀ। ਤਾਂ ਉਹ ਜੋਗਿੰਦਰ ਸਿੰਘ ਨਾਲ ਗੱਲ ਕਰਦੀ ਆ। ਜੋਗਿੰਦਰ ਸਿੰਘ ਕਹਿੰਦਾ ਵੀ ਦੇਖ, ਪਹਿਲਾਂ ਵੀ ਤੁਸੀਂ ਮਾਂ ਪੁੱਤਾਂ ਨੇ ਆਪਣੀ ਮਰਜ਼ੀ ਕੀਤੀ ਆ, ਜਦੋਂ ਹੁਣ ਮੁੰਡੇ ਨੇ ਫੈਸਲਾ ਕਰ ਲਿਆ, ਜੇ ਆਪਾਂ ਨਾ ਵੀ ਕਹਾਂਗੇ ਫਿਰ ਕਿਹੜਾ ਉਹਨੇ ਆਪਣੀ ਗੱਲ ਮੰਨਣੀ ਆ, ਉਹਨੇ ਆਪਾਂ ਨੂੰ ਮਨਾਉਣਾ ਹੀ ਆ। ਤੂੰ ਵੇਖ ਲੈ ਤੈਨੂੰ ਕਿਵੇਂ ਠੀਕ ਲੱਗਦਾ। ਫਿਰ ਉਹ ਆਪਣੇ ਪੁੱਤ ਬਾਰੇ ਸੋਚਦੀ ਆ ਕਿ ਅਸੀਂ ਤਾਂ ਹਨਾ ਬੁੱਢੇ ਹੱਡ ਆਂ, ਪਤਾ ਨਹੀਂ ਕਦੋਂ ਚੱਲ ਜਾਂਗੇ, ਵੀ ਮੁੰਡੇ ਨੇ ਜਿਉਣਾ ਤਾਂ ਆਪਦੇ ਹਿਸਾਬ ਨਾਲ ਹੀ ਆ। ਉਹ ਸੋਚਦੀ ਆ ਵੀ ਹੁਣ ਮੈਂ ਆਪਣੇ ਮੁੰਡੇ ਨੂੰ ਜਵਾਬ ਨਾ ਦੇਵਾਂ, ਵੀ ਗੱਲ ਤਾਂ ਸਹੀ ਹੈ, ਜਦੋਂ ਮੇਰਾ ਮੁੰਡਾ ਇੱਧਰ ਆਊਗਾ ਮੈਂ ਉਦੋਂ ਪਾਣੀ ਵਾਰ ਲੂੰ, ਮੇਰੀ ਨੂੰਹ ਤਾਂ ਪਹਿਲੀ ਵਾਰ ਉਦੋਂ ਹੀ ਆਊਗੀ ਨਾ। ਤੇ ਚਲੋ ਉਹ ਆਪਣੇ ਪੁੱਤ ਨੂੰ ਕਹਿੰਦੀ ਕਿ ਠੀਕ ਆ ਪੁੱਤ। ਤਾਂ ਉਹਦਾ ਪੁੱਤ ਕਹਿੰਦਾ ਕਿ ਅਗਲੇ ਮਹੀਨੇ ਮੈਂ ਵਿਆਹ ਕਰੂੰ ਤੇ ਵੀਡੀਓ ਕਾਲ ਮੈਂ ਕਰੂੰਗਾ ਤੁਹਾਨੂੰ, ਤੁਹਾਡੇ ਸਾਹਮਣੇ ਮੈਂ ਵਿਆਹ ਕਰੂੰਗਾ। ਇੱਕ ਮਹੀਨੇ ਬਾਅਦ ਜੱਗੀ ਵੀਡੀਓ ਕਾਲ ਤੇ ਆਪਣੀ ਮਾਂ ਨੂੰ ਆਪਣਾ ਵਿਆਹ ਦਿਖਾ ਦਿੰਦਾ। ਉਹ ਇੱਕ ਕੁੜੀ ਨੂੰ ਵਿਆਹ ਕੇ ਆਪਣੀ ਪਤਨੀ ਬਣਾ ਕੇ ਘਰ ਲੈ ਆਉਂਦਾ। ਬਸੰਤ ਕੌਰ ਦੇ ਦਿਲ ਦੇ ਵਿੱਚ ਹੌਲ ਤਾਂ ਪੈ ਰਹੇ ਹੁੰਦੇ ਆ, ਕਿਉਂਕਿ ਉਹਨੂੰ ਤਾਂ ਇਹ ਸੀ ਵੀ ਮੈਂ ਸ਼ਰੀਕੇ ਦੇ ਵਿੱਚ ਠੁੱਕ ਬਣਾਉਣੀ ਆ, ਆਪਦੇ ਪੁੱਤ ਦਾ ਪੂਰੀ ਰੀਝ ਨਾਲ ਵਿਆਹ ਕਰਨਾ। ਪਰ ਉਹ ਅੰਦਰ ਹੀ ਅੰਦਰ ਇਹ ਸੋਚਦੀ ਆ ਵੀ ਕੋਈ ਨਾ, ਉਧਰ ਤਾਂ ਸਿਰਫ ਕੋਰਟ ਮੈਰਿਜ ਹੀ ਹੋਈ ਆ, ਵੀ ਇੱਧਰ ਜਦੋਂ ਆਊਗਾ ਤੇ ਮੈਂ ਇੱਧਰ ਪੂਰੀ ਵਧੀਆ ਪਾਰਟੀ ਕਰੂੰਗੀ, ਵੀ ਦੁਬਾਰੇ ਵਿਆਹ ਕਰ ਲੂੰਗੀ ਮੈਂ ਆਪਦੇ ਪੁੱਤ ਦਾ, ਵੀ ਰੀਝਾਂ ਤੇ ਸੁਪਨੇ ਤਾਂ ਮੈਂ ਪੂਰੇ ਕਰੂੰਗੀ। ਇਹ ਸੋਚ ਕੇ ਉਹ ਆਪਣੇ ਦਿਲ ਤੇ ਪੱਥਰ ਰੱਖ ਲੈਂਦੀ ਆ। ਤਾਂ ਚਲੋ ਸਮਾਂ ਬੀਤਦਾ, ਹੁਣ ਜੱਗੀ ਦਾ ਫੋਨ ਆ ਜਿਹੜਾ ਉਹ ਬਹੁਤ ਘੱਟ ਜਾਂਦਾ ਤੇ ਬਸੰਤ ਕੌਰ ਦੇ ਘਰ ਵਾਲਾ ਜਿਹੜਾ ਉਹ ਆਪਣੇ ਪੁੱਤ ਦੀ ਯਾਦ ਦੇ ਵਿੱਚ ਇੱਕ ਦਿਨ ਇਸ ਦੁਨੀਆ ਤੋਂ ਕੂਚ ਕਰ ਜਾਂਦਾ।
ਉਹ ਜ਼ਿਆਦਾ ਬਿਮਾਰ ਨਹੀਂ ਹੁੰਦਾ, ਇੱਕ ਦਿਨ ਹੀ ਉਹ ਢਿੱਲਾ ਹੁੰਦਾ। ਬਸੰਤ ਕੌਰ ਗਵਾਂਢੀਆਂ ਦੇ ਮੁੰਡੇ ਤੋਂ ਜੱਗੀ ਨੂੰ ਫੋਨ ਲਵਾਉਂਦੀ ਆ, ਪਰ ਜੱਗੀ ਫੋਨ ਨਹੀਂ ਚੱਕਦਾ। ਇੰਨੇ ਵਾਰੀ ਉਹਨੇ ਆਪਣੇ ਪੁੱਤ ਨੂੰ ਫੋਨ ਲਵਾਇਆ, ਪਰ ਜੱਗੀ ਨੇ ਨਾ ਫੋਨ ਉਧਰੋਂ ਕੀਤਾ ਤੇ ਨਾ ਚੱਕਿਆ। ਇਸੇ ਦੌਰਾਨ ਜੋਗਿੰਦਰ ਸਿੰਘ ਆਪਣੇ ਪ੍ਰਾਣ ਤਿਆਗ ਦਿੰਦਾ। ਬਸੰਤ ਕੌਰ ਰੋਂਦੀ ਕੁਰਲਾਉਂਦੀ ਆ, ਰਿਸ਼ਤੇਦਾਰ ਇਕੱਠੇ ਹੁੰਦੇ ਆ ਤੇ ਉਹ ਸੋਚਦੀ ਆ ਵੀ ਮੈਂ ਆਪਦੇ ਪੁੱਤ ਨੂੰ ਸੱਦਣਾ ਸੀ, ਮੇਰਾ ਪੁੱਤ ਆਉਂਦਾ ਹਨਾ, ਜਾਂਦੀ ਵਾਰ ਆਪਦੇ ਪਿਓ ਦਾ ਮੂੰਹ ਦੇਖ ਲੈਂਦਾ, ਵੀ ਨਾਲੇ ਇੱਕ ਪਿਓ ਦੀ ਅਰਥੀ ਨੂੰ ਮੋਢਾ ਦਿੰਦਾ ਤੇ ਇਹਨੂੰ ਲਾਂਬੂ ਵੀ ਉਹਨੇ ਲਾਉਣਾ ਸੀ, ਇੱਕੋ ਇੱਕ ਪੁੱਤ ਸੀ। ਪਰ ਜਦੋਂ ਉਹ ਫੋਨ ਨਹੀਂ ਚੱਕਦਾ ਤਾਂ ਰਿਸ਼ਤੇਦਾਰਾਂ ਦੇ ਕਹਿਣ ਤੇ ਬਸੰਤ ਕੌਰ ਜੋਗਿੰਦਰ ਸਿੰਘ ਦਾ ਅੰਤਮ ਸੰਸਕਾਰ ਕਰ ਦਿੰਦੀ ਆ। ਅੰਤਮ ਸੰਸਕਾਰ ਤੋਂ ਬਾਅਦ ਭੋਗ ਦਾ ਦਿਨ ਆਉਂਦਾ। ਭੋਗ ਤੋਂ ਪਹਿਲਾਂ ਫਿਰ ਉਹ ਆਪਦੇ ਪੁੱਤ ਨੂੰ ਫੋਨ ਲਾਉਂਦੀ ਆ ਤੇ ਉਹਦਾ ਪੁੱਤ ਫੋਨ ਚੱਕ ਲੈਂਦਾ ਤੇ ਉਹ ਬਹੁਤ ਦੁਖੀ ਮਨ ਦੇ ਨਾਲ ਜੋਗਿੰਦਰ ਸਿੰਘ ਦੀ ਮੌਤ ਦੀ ਖਬਰ ਆਪਣੇ ਪੁੱਤ ਨੂੰ ਦਿੰਦੀ ਆ। ਤਾਂ ਉਹਦਾ ਪੁੱਤ ਆ ਜਿਹੜਾ ਉਹ ਅਫਸੋਸ ਕਰਦਾ ਕਿ ਮਾਂ, ਮੈਂ ਕਿਸੇ ਕੰਮ ਲਈ ਅਮਰੀਕਾ ਗਿਆ ਹੋਇਆ ਸੀ, ਇਸੇ ਲਈ ਮੈਂ ਫੋਨ ਨਹੀਂ ਚੱਕ ਸਕਿਆ, ਮੈਨੂੰ ਬਹੁਤ ਦੁੱਖ ਆ ਵੀ ਮੈਂ ਆਪਣੇ ਪਿਓ ਦਾ ਜਾਂਦੀ ਵਾਰ ਮੂੰਹ ਵੀ ਨਹੀਂ ਦੇਖ ਸਕਿਆ। ਬਸੰਤ ਕੌਰ ਆਪਣੇ ਪੁੱਤ ਨੂੰ ਦਿਲਾਸਾ ਦਿੰਦੀ ਆ। ਸਾਰੀਆਂ ਰਸਮਾਂ ਹੁੰਦੀਆਂ, ਭੋਗ ਪੈ ਜਾਂਦਾ, ਬਸੰਤ ਕੌਰ ਇਕੱਲੀ ਰਹਿ ਜਾਂਦੀ ਆ। ਤੇ ਹੁਣ ਬਸੰਤ ਕੌਰ ਇੰਨੀ ਇਕੱਲੀ ਹੋ ਜਾਂਦੀ ਆ ਵੀ ਉਹਦੀ ਆਪਣੇ ਪੁੱਤ ਦੇ ਸਿਰ ਤੋਂ ਪਾਣੀ ਵਾਰ ਕੇ ਪੀਣ ਦੀ ਜਿਹੜੀ ਉਮੀਦ ਆ ਉਹ ਲਗਭਗ ਖਤਮ ਹੀ ਹੋ ਜਾਂਦੀ ਆ। ਉਹ ਸੋਚਦੀ ਆ ਵੀ ਹੁਣ ਤਾਂ ਮੇਰੇ ਪੁੱਤ ਨੇ ਕੀ ਆਉਣਾ। ਉਹ ਵਾਰ-ਵਾਰ ਆਪਣੇ ਪੁੱਤ ਨੂੰ ਫੋਨ ਲਾਉਂਦੀ ਆ ਤੇ ਇੱਕ ਦਿਨ ਉਹਦਾ ਪੁੱਤ ਕਹਿੰਦਾ ਕਿ ਮਾਂ, ਤੂੰ ਰੋਜ਼-ਰੋਜ਼ ਮੈਨੂੰ ਫੋਨ ਨਾ ਲਾਇਆ ਕਰ, ਤੈਨੂੰ ਪਤਾ ਨਾ ਮੈਨੂੰ ਇੱਥੇ ਕਿੰਨਾ ਕੰਮ ਆ, ਜਿੱਦਣ ਮੇਰੇ ਕੋਲੇ ਸਮਾਂ ਹੋਇਆ ਕਰੂ ਮੈਂ ਆਪੇ ਫੋਨ ਲਾ ਲਿਆ ਕਰੂੰ। ਤਾਂ ਬਸੰਤ ਕੌਰ ਇਧਰੋਂ ਫੋਨ ਲਾਉਣਾ ਬੰਦ ਕਰ ਦਿੰਦੀ ਆ। ਬਸੰਤ ਕੌਰ ਬਿਲਕੁਲ ਸੁੱਕ ਜਾਂਦੀ ਆ, ਪਈ ਰਹਿੰਦੀ ਆ। ਜੀ ਕਰਦਾ ਰੋਟੀ ਬਣਾ ਕੇ ਖਾ ਲੈਂਦੀ ਆ, ਜੀ ਕਰਦਾ ਕੋਈ ਆਂਢਣ ਗੁਆਂਢਣ ਉਹਨੂੰ ਰੋਟੀ ਦੇ ਜਾਂਦੀ ਆ। ਆਂਢੀ ਗੁਆਂਢੀ ਤੇ ਰਿਸ਼ਤੇਦਾਰ ਵੀ ਗੱਲਾਂ ਕਰਦੇ ਆ ਵੀ ਜਿਹੜੀ ਮਾਂ ਨੇ ਆਪਣੇ ਪੁੱਤ ਦਾ ਭਵਿੱਖ ਸੰਵਾਰਨ ਲਈ ਆਪਣਾ ਸਾਰਾ ਕੁਝ ਵੇਚਤਾ, ਕੁਝ ਵੀ ਨਾ ਦੇਖਿਆ, ਵੀ ਉਹ ਪੁੱਤ ਐਡਾ ਨਿਰਮੋਹੀ ਹੋ ਗਿਆ। ਚਲੋ ਰਿਸ਼ਤੇਦਾਰਾਂ ਨੇ ਵੀ ਜੱਗੀ ਨੂੰ ਫੋਨ ਕੀਤਾ ਵੀ ਤੇਰੀ ਮਾਂ ਤਾਂ ਹੁਣ ਥੋੜੇ ਟਾਈਮ ਦੀ ਹੋਈ ਆ, ਵੀ ਉਹ ਇਸ ਸਦਮੇ ਦੇ ਵਿੱਚ ਆ, ਪਹਿਲਾਂ ਤੇਰਾ ਪਿਓ ਤੈਨੂੰ ਉਡੀਕਦਾ ਮਰ ਗਿਆ, ਵੀ ਤੈਨੂੰ ਇੱਕ ਗੇੜਾ ਜ਼ਰੂਰ ਲਾਉਣਾ ਚਾਹੀਦਾ। ਫਿਰ ਜੱਗੀ ਸੋਚਦਾ ਵੀ ਜੇ ਮੈਂ ਨਾ ਜਾਊਂਗਾ ਨਾ ਤਾਂ ਰਿਸ਼ਤੇਦਾਰਾਂ ਨੇ ਤੇ ਲੋਕਾਂ ਨੇ ਮੈਨੂੰ ਜਿਉਣ ਨਹੀਂ ਦੇਣਾ। ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਕਿ ਆਪਾਂ ਪੰਜਾਬ ਜਾਣਾ। ਉਹਦੇ ਘਰ ਵਾਲੀ ਮੰਨ ਜਾਂਦੀ ਹੈ। ਚਲੋ ਇਧਰੋਂ ਬਸੰਤ ਕੌਰ ਮੰਜੇ ਤੇ ਪੈ ਜਾਂਦੀ ਆ, ਖਾਣਾ ਪੀਣਾ ਛੱਡ ਦਿੰਦੀ ਆ ਤੇ ਗਵਾਂਢੀਆਂ ਦਾ ਮੁੰਡਾ ਫਿਰ ਜੱਗੀ ਨੂੰ ਕਹਿੰਦਾ ਕਿ ਬਾਈ, ਜੇ ਆਉਣਾ ਤਾਂ ਛੇਤੀ ਆ ਜਾ, ਕਿਤੇ ਇਹ ਨਾ ਹੋਵੇ ਕਿ ਤਾਈ ਤੈਨੂੰ ਉਡੀਕਦੀ ਉਡੀਕਦੀ ਚੱਲ ਵਸੇ।
ਜੱਗੀ ਨੂੰ ਇਸ ਗੱਲ ਦਾ ਝੋਰਾ ਲੱਗ ਜਾਂਦਾ। ਉਹ ਜਲਦੀ ਨਾਲ ਆਪਣੀ ਤੇ ਆਪਣੇ ਘਰ ਵਾਲੀ ਦੀ ਟਿਕਟ ਕਰਵਾਉਂਦਾ ਤੇ ਗੁਆਂਢੀਆਂ ਦੇ ਮੁੰਡੇ ਨੂੰ ਕਹਿ ਦਿੰਦਾ ਵੀ ਚੱਲ ਫਿਰ ਤੂੰ ਬੇਬੇ ਨੂੰ ਨਾ ਦੱਸੀ, ਮੈਂ ਆਉਣਾ। ਤਿੰਨ ਚਾਰ ਦਿਨਾਂ ਦੇ ਵਿੱਚ ਉਹ ਆਪਦੀ ਤਿਆਰੀ ਕਰਕੇ ਪੰਜਾਬ ਆਉਣ ਦੀ ਤਿਆਰੀ ਕਰ ਲੈਂਦਾ, ਜਹਾਜ਼ ਦੇ ਵਿੱਚ ਬੈਠ ਜਾਂਦਾ ਤੇ ਜਹਾਜ਼ ਦੇ ਵਿੱਚ ਬਹਿੰਦਿਆਂ ਹੀ ਉਹਦੇ ਅੰਦਰ ਇੱਕ ਹੌਲ ਪੈਂਦਾ, ਜਿਵੇਂ ਉਹਦੇ ਤੋਂ ਕੁਛ ਖੋਹਿਆ ਗਿਆ ਹੋਵੇ, ਤੇ ਉਹਦੇ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਹੰਝੂ ਫੁੱਟ ਪੈਂਦੇ ਆ। ਇੱਧਰ ਜਿਹੜੀ ਬਸੰਤ ਕੌਰ ਆ ਹਨਾ, ਉਹਦੀਆਂ ਆਂਢਣਾਂ ਗੁਆਂਢਣਾਂ ਉਹਦੇ ਕੋਲ ਬੈਠੀਆਂ ਨੇ। ਉਹ ਬਿਲਕੁਲ ਸਰੀਰ ਆਪਣਾ ਜਿਹੜਾ ਢਿੱਲਾ ਛੱਡ ਚੁੱਕੀ ਆ। ਉਹਦੇ ਜਿਵੇਂ ਆਖਰ ਵੇਲੇ ਇੱਕ ਆਦਮੀ ਜਾਂ ਔਰਤ ਹੁੰਦੇ ਆ, ਕੋਈ ਬਜ਼ੁਰਗ ਹੁੰਦਾ ਵੀ ਉਹਦੇ ਸਰੀਰ 'ਚ ਜਾਨ ਨਹੀਂ ਰਹਿੰਦੀ, ਬਸ ਉਹਦੇ ਸਾਹ ਚੱਲ ਰਹੇ ਹੁੰਦੇ ਆ। ਤੇ ਬਸੰਤ ਕੌਰ ਆਪਣੀ ਗੁਆਂਢਣ ਨੂੰ ਕਹਿੰਦੀ ਆ ਕਿ ਮਿੱਠੇ ਪਾਣੀ ਦੀ ਗੜਬੀ ਭਰ ਕੇ ਮੇਰੇ ਸਿਰਹਾਣੇ ਰੱਖ ਦੇ, ਕੀ ਆ ਮੇਰਾ ਚੰਦਰਾ ਜੱਗੀ ਆ ਜੇ, ਤੇ ਜੇ ਮੇਰਾ ਜੱਗੀ ਤੇ ਮੇਰੀ ਨੂੰਹ ਆ ਜਾਣ, ਮੇਰੀ ਆਖਰੀ ਰੀਝ ਉਹਦੇ ਸਿਰ ਤੋਂ ਪਾਣੀ ਵਾਰ ਕੇ ਪੀਣ ਦੀ ਪੂਰੀ ਹੋ ਜੇ। ਤਾਂ ਗਵਾਂਢਣ ਇਹ ਗੱਲ ਸੁਣ ਕੇ ਰੋਣ ਲੱਗ ਜਾਂਦੀ ਆ, ਉਹਦਾ ਕਾਲਜੇ ਧੂਹ ਪੈਂਦੀ ਆ ਤੇ ਉਹ ਗੜਬੀ ਦੇ ਵਿੱਚ ਪਾਣੀ ਪਾ ਕੇ ਲਿਆਉਂਦੀ ਆ, ਉੱਤੇ ਖੰਮਣੀ ਬੰਨ੍ਹਦੀ ਆ ਤੇ ਖੰਡ ਘੋਲ ਕੇ ਉਹਦੇ 'ਚ ਪਿੱਪਲ ਦੇ ਪੱਤੇ ਰੱਖਦੀ ਆ, ਪੂਰੀ ਤਿਆਰੀ ਕਰ ਦਿੰਦੀ ਆ। ਤੇ ਗਵਾਂਢੀਆਂ ਦਾ ਮੁੰਡਾ ਜਿਹੜਾ ਉਹ ਦੱਸਦਾ ਵੀ ਜੱਗੀ ਆ ਰਿਹਾ। ਚਲੋ ਬਸੰਤ ਕੌਰ ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੀ ਮਾਰਦੀ ਇੰਨੀ ਕੁ ਡਾਊਨ ਹੋ ਜਾਂਦੀ ਆ ਤੇ ਉਹ ਇਹੀ ਕਹਿੰਦੀ ਆ ਕਿ ਪੁੱਤ, ਤੂੰ ਤਾਂ ਮੇਰੀ ਆਖਰੀ ਰੀਝ ਵੀ ਨਾ ਪੂਰੀ ਕੀਤੀ, ਤੇਰੇ ਲਈ ਮੈਂ ਕੀ ਕੁਛ ਨਹੀਂ ਕੀਤਾ, ਤੇਰੇ ਲਈ ਮੈਂ ਤੇਰੇ ਪਿਓ ਨਾਲ ਕਿੱਥੇ ਕਿੱਥੇ ਨਹੀਂ ਲੜੀ, ਤੇਰਾ ਪਿਓ ਮੈਨੂੰ ਛੱਡ ਕੇ ਤੁਰ ਗਿਆ, ਤੂੰ ਵੀ ਮੈਨੂੰ ਮਿਲਣ ਨਹੀਂ ਆਇਆ, ਤੂੰ ਵੀ ਮੇਰੀ ਆਖਰੀ ਇੱਛਾ ਪੂਰੀ ਨਹੀਂ ਕੀਤੀ। ਇਸ ਤਰ੍ਹਾਂ ਉਹ ਸੋਚਦੀ ਆ। ਤਾਂ ਜੱਗੀ ਆ ਜਿਹੜਾ ਉਹ ਪੰਜਾਬ ਆ ਜਾਂਦਾ। ਉਧਰੋਂ ਪੰਜਾਬ ਆ ਕੇ ਉਹ ਆਪਣੇ ਘਰ ਵਾਲੀ ਨਾਲ ਜਦੋਂ ਆਪਣੇ ਘਰ ਆਉਂਦਾ, ਉਹਦੇ ਘਰ ਦੇ ਵਿਹੜੇ ਦੇ ਅੰਦਰ ਪੈਰ ਰੱਖਦਿਆਂ ਬਸੰਤ ਕੌਰ ਦੇ ਸਾਹ ਪੂਰੇ ਹੋ ਜਾਂਦੇ ਆ। ਚਾਰ ਕਦਮਾਂ ਦੀ ਵਾਟ ਤੇ ਬਸੰਤ ਕੌਰ ਦੀ ਆਖਰੀ ਇੱਛਾ ਅਧੂਰੀ ਰਹਿ ਜਾਂਦੀ ਆ। ਸ਼ਾਇਦ ਉਹ ਆਪਣੇ ਪੁੱਤਰ ਨਾਲ ਇੰਨੀ ਨਾਰਾਜ਼ ਹੋ ਗਈ ਵੀ ਰੱਬ ਨੇ ਵੀ ਉਹਨਾਂ ਦਾ ਮੇਲ ਨਾ ਕਰਾਇਆ। ਉਹਦੀਆਂ ਆਂਦਰਾਂ ਨੇ ਪਤਾ ਨਹੀਂ ਆਪਣੇ ਪੁੱਤ ਨਾਲ ਕਿੰਨੀ ਕੁ ਨਾਰਾਜ਼ਗੀ ਰੱਖੀ। ਉਹ ਆਪਣੇ ਆਪ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਉਹਦੇ ਪੁੱਤ ਦੇ ਵਿਹੜੇ 'ਚ ਪੈਰ ਧਰਦਿਆਂ ਹੀ ਉਹ ਆਪਣੇ ਸਾਹ ਛੱਡ ਜਾਂਦੀ ਆ। ਤੇ ਜਦੋਂ ਜੱਗੀ ਆਪਣੀ ਮਾਂ ਦੇ ਮੰਜੇ ਕੋਲ ਆ ਕੇ ਆਪਣੀ ਮਾਂ ਨੂੰ ਬੁਲਾਉਂਦਾ ਨਾ, ਤਾਂ ਫਿਰ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਤੇ ਗਵਾਂਢਣਾਂ ਕਹਿੰਦੀਆਂ ਕਿ ਜੱਗੀ, ਤੂੰ ਲੇਟ ਹੋ ਗਿਆ, ਜੇ ਤੂੰ ਥੋੜ੍ਹਾ ਟਾਈਮ ਤੇ ਆਇਆ ਹੁੰਦਾ ਤਾਂ ਸ਼ਾਇਦ ਤੇਰੀ ਮਾਂ ਦੀ ਰੂਹ ਨੂੰ ਸ਼ਾਂਤੀ ਮਿਲ ਜਾਂਦੀ। ਫਿਰ ਜੱਗੀ ਤੇ ਉਹਦੇ ਘਰ ਵਾਲੀ ਬਸੰਤ ਕੌਰ ਦੇ ਮੰਜੇ ਤੇ ਬਹਿ ਕੇ ਉੱਚੀ ਉੱਚੀ ਰੋਣ ਲੱਗ ਜਾਂਦੇ ਆ। ਤੇ ਜੱਗੀ ਆਪਣੀ ਮਾਂ ਨੂੰ ਆਵਾਜ਼ਾਂ ਮਾਰਦਾ ਕਿ ਮਾਂ, ਤੂੰ ਦੋ ਮਿੰਟ ਮੇਰਾ ਇੰਤਜ਼ਾਰ ਕਰ ਲੈਂਦੀ। ਤਾਂ ਫਿਰ ਗਵਾਂਢਣ ਕਹਿੰਦੀ ਹੈ, ਜੱਗੀ, ਤੂੰ ਜਿੱਦੇ ਦਾ ਗਿਆ, ਤੇਰੀ ਮਾਂ ਤਾਂ ਉਦੋਂ ਦਾ ਹੀ ਤੇਰਾ ਇੰਤਜ਼ਾਰ ਕਰਦੀ ਸੀ, ਤੂੰ ਹੀ ਨਹੀਂ ਆਇਆ।
ਤਾਂ ਫਿਰ ਜੱਗੀ ਆਪਣੇ ਆਪ ਨੂੰ ਕੋਸਦਾ ਤੇ ਉਹ ਆਪਣੀ ਮਾਂ ਦੀ ਮੌਤ ਤੋਂ ਬਾਅਦ ਜੱਗੀ ਦੇ ਪੱਲੇ ਸਿਰਫ ਇੱਕ ਅਫਸੋਸ ਰਹਿ ਗਿਆ ਸੀ ਤੇ ਉਹ ਆਪਣੇ ਆਪ ਨੂੰ ਕੋਸਦਾ ਕਿ ਮੇਰੀ ਮਾਂ ਨੇ ਤਾਂ ਮੇਰੇ ਲਈ ਬਥੇਰਾ ਕੀਤਾ ਸੀ, ਸ਼ਾਇਦ ਮੈਂ ਆਪਣੀ ਮਾਂ ਦਾ ਇੱਕ ਆਗਿਆਕਾਰੀ ਪੁੱਤਰ ਨਹੀਂ ਬਣ ਸਕਿਆ। ਹਾਂਜੀ ਦੋਸਤੋ, ਇਹ ਕਹਾਣੀ ਸਿਰਫ ਜੱਗੀ ਤੇ ਉਹਦੀ ਮਾਂ ਦੀ ਨਹੀਂ, ਉਹਨਾਂ ਹੋਰ ਵੀ ਮਾਵਾਂ ਦੀ ਆ ਜਿਹੜੀਆਂ ਆਪਣੇ ਪੁੱਤਰ ਦੀ ਚੰਗੀ ਜ਼ਿੰਦਗੀ ਲਈ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੰਦੀਆਂ, ਉਹਨਾਂ ਨੂੰ ਖੁਸ਼ ਵੇਖਣਾ ਚਾਹੁੰਦੀਆਂ, ਪਰ ਪੁੱਤ ਜਦੋਂ ਵੱਡੇ ਹੋ ਕੇ ਵਧੀਆ ਪੈਸਾ ਕਮਾਉਣ ਲੱਗ ਜਾਂਦੇ ਆ ਤਾਂ ਉਹ ਆਪਣੇ ਮਾਂ-ਪਿਓ ਨੂੰ ਭੁੱਲ ਜਾਂਦੇ ਆ। ਕੰਮਾਂ ਦੀਆਂ ਮਜਬੂਰੀਆਂ ਦਾ ਨਾਮ ਦੇ ਕੇ ਉਹ ਆਪਣੇ ਮਾਂ-ਪਿਓ ਤੋਂ ਹੌਲੀ-ਹੌਲੀ ਦੂਰ ਹੋ ਜਾਂਦੇ ਆ ਤੇ ਉਹਨਾਂ ਦੇ ਮਾਂ ਤੇ ਬਾਪ ਆਪਣੇ ਪੁੱਤਰ ਦੇ ਵਿਛੋੜਿਆਂ ਦੇ ਵਿੱਚ ਕਿਵੇਂ ਪਲ-ਪਲ ਮਰਦੇ ਨੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।